ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇੱਕ ਹੋਰ ਭੜਾਸ ਦੇ ਨਾਲ। DIG ਹਰਚਰਨ ਸਿੰਘ ਭੁੱਲਰ ਨੇ, ਜੋ ਕਦੇ ਬਰਨਾਲਾ ਵਿੱਚ ਐਸਐਸਪੀ ਰਹੇ ਸਨ, ਉਹਨਾਂ ਦੀ ਬਦਲੀ ਤੋਂ ਬਾਅਦ ਲੋਕ ਭੁੱਲਰ ਨੂੰ ਭੁੱਲ ਵੀ ਚੁੱਕੇ ਸਨ, ਪਰੰਤੂ ਭੁੱਲਰ ਨੂੰ ਸੀਬੀਆਈ ਨੇ ਚੁੱਕਿਆ ਤਾਂ ਉਹ ਬਰਨਾਲਾ ਛੱਡੋ ਕਈ ਰਾਜਾਂ ਵਿੱਚ ਚਰਚਾ ਦਾ ਵਿਸ਼ਾ ਬਣ ਗਏ। ਹਰ ਜ਼ਬਾਨ, ਨਿਊਜ਼ਪੇਪਰ, ਚੈਨਲ ਤੇ ਭੁੱਲਰ ਦੀ ਚਰਚਾ ਚੱਲ ਰਹੀ ਹੈ। ਸਭ ਠੀਕ ਸੀ, ਪਰ ਕੱਲ ਸ਼ਾਮ ਨੂੰ ਫੇਸਬੁੱਕ ਤੇ ਆਈ ਇੱਕ ਪੋਸਟ ਨੇ ਬਰਨਾਲਾ ਦੇ ਕੋਲੋਨਾਈਜ਼ਰਾਂ ਦੀ ਨੀਂਦ ਉਡਾ ਦਿੱਤੀ ਹੈ। ਸਾਰੇ ਕੋਲੋਨਾਈਜ਼ਰ ਡਰ ਰਹੇ ਨੇ ਕਿ ਪਤਾ ਨਹੀਂ ਹੁਣ ਕਿਸ ਤੇ ਸੀਬੀਆਈ ਦਾ ਛਾਪਾ ਪੜੇਗਾ। ਪੋਸਟ ਵਿੱਚ ਦੱਸਿਆ ਗਿਆ ਹੈ ਕਿ ਸੀਬੀਆਈ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਹਰਚਰਨ ਸਿੰਘ ਭੁੱਲਰ ਨੇ ਇੱਕ ਪ੍ਰਾਪਰਟੀ ਡਿਵੈਲਪਰ ਨਾਲ ਬਰਨਾਲਾ ਵਿੱਚ ਸਾਂਝੀ ਇਨਵੈਸਟਮੈਂਟ ਕੀਤੀ ਹੋਈ ਹੈ। ਹੁਣ ਬਰਨਾਲਾ ਵੀ ਸੀਬੀਆਈ ਦੇ ਜਾਂਚ ਦੇ ਘੇਰੇ ਵਿੱਚ ਆ ਗਿਆ ਹੈ। ਇਹ ਪੋਸਟ ਜਦ ਫੇਸਬੁੱਕ ਤੇ ਸਾਹਮਣੇ ਆਈ ਤਾਂ ਬਰਨਾਲਾ ਦੇ ਲੋਕਾਂ ਦੇ ਵਿੱਚ ਇਹ ਚਰਚਾ ਛਿੜ ਗਈ ਕਿ ਕਿਸ ਡਿਵੈਲਪਰ ਨਾਲ ਭੁੱਲਰ ਦੀ ਸਾਂਝ ਸੀ, ਐਸਐਸਪੀ ਹੁੰਦੇ ਹੋਏ ਭੁੱਲਰ ਕਿਸ ਦੇ ਨੇੜੇ ਸੀ। ਸੰਘੇੜਾ ਹੰਡਿਆਇਆ, ਸੰਘੇੜਾ ਰੋਡ, ਹੰਡਿਆਇਆ ਰੋਡ, ਧਨੌਲਾ ਰੋਡ, ਬਾਜਾਖਾਨਾ ਰੋਡ ਦੇ ਸਾਰੇ ਡਿਵੈਲਪਰ ਲੋਕਾਂ ਦੀ ਜ਼ੁਬਾਨ ਉੱਤੇ ਆ ਗਏ। ਹਰ ਕੋਈ ਆਪਣੇ ਆਪਣੇ ਤਰਕ ਦੇ ਰਿਹਾ ਸੀ ਕਿ ਫਲਾਂ ਡਿਵੈਲਪਰ ਨਾਲ ਭੁੱਲਰ ਦੀ ਸਾਂਝ ਹੋ ਸਕਦੀ ਹੈ। ਦੋ ਡਿਵੈਲਪਰਾਂ ਨੂੰ ਭੁੱਲਰ ਨਾਲ ਜੋੜਿਆ ਜਾ ਰਿਹਾ ਹੈ ਕਿ ਇਹਨਾਂ ਦੋਨਾਂ ਵਿੱਚੋਂ ਇੱਕ ਹੋ ਸਕਦਾ ਹੈ, ਕਿਉਂਕਿ ਐਸਐਸਪੀ ਰਹਿੰਦੇ ਹੋਏ ਭੁੱਲਰ ਦੀ ਉਹਨਾਂ ਨਾਲ ਸਾਂਝ ਸੀ ਤੇ ਇੱਕ ਪੋਲਿਟਿਕਸ ਦੇ ਵਿੱਚ ਅੱਗੇ ਹੈ, ਜਿਸ ਕਰਕੇ ਇਹਨਾਂ ਵਿੱਚੋਂ ਇੱਕ ਹੋ ਸਕਦਾ ਹੈ। ਬੇਸ਼ੱਕ ਲੋਕਾਂ ਲਈ ਇੱਕ ਚਰਚਾ ਦਾ ਹੀ ਵਿਸ਼ਾ ਹੈ, ਪਰੰਤੂ ਬਰਨਾਲਾ ਜ਼ਿਲ੍ਹਾ ਦੇ ਡਿਵੈਲਪਰਾਂ ਨੂੰ ਰਾਤ ਨੂੰ ਨੀਂਦ ਨਹੀਂ ਆਈ। ਅਧਿਕਾਰੀਆਂ ਨੂੰ ਦੀਵਾਲੀ ਦੇ ਗਿਫਟ ਦੇਣ ਜਾਣ ਲੱਗੇ ਵੀ ਡਰ ਰਹੇ ਹਨ। ਦੂਜੇ ਪਾਸੇ ਅਧਿਕਾਰੀ ਡਿਵੈਲਪਰਾਂ ਤੋਂ ਗਿਫਟ ਲੈਣ ਲੱਗੇ ਡਰ ਰਹੇ ਹਨ। ਕਈ ਡਿਵੈਲਪਰਾਂ ਨੇ ਆਪਣੇ ਘਰ ਪਏ ਰੁਪਏ ਪੈਸੇ ਦੇ ਨਾਲ ਨਾਲ ਕਾਗਜ਼ ਪੱਤਰ ਵੀ ਇੱਧਰ ਉੱਧਰ ਕਰਨੇ ਸ਼ੁਰੂ ਕਰ ਦਿੱਤੇ ਹਨ। ਲੈਪਟਾਪ, ਕੰਪਿਊਟਰ ਵਿੱਚੋਂ ਡੇਟਾ ਡਿਲੀਟ ਕਰਨਾ ਸ਼ੁਰੂ ਕਰ ਦਿੱਤਾ ਹੈ। ਸੀਬੀਆਈ ਦੀ ਟੀਮ ਬਰਨਾਲਾ ਆਉਂਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰੰਤੂ ਇੱਕ ਸਵਾਲ ਦਾ ਜਵਾਬ ਹਰ ਕੋਈ ਲੱਭ ਰਿਹਾ ਹੈ ਕਿ ਕਿਹੜਾ ਡਿਵੈਲਪਰ ਹੈ ਜਿਸ ਦੀ ਭੁੱਲਰ ਨਾਲ ਸਾਂਝ ਸੀ। Bhadas Post Barnala. ਤੁਹਾਡੇ ਕੋਲੇ ਵੀ ਕੋਈ ਭੜਾਸ ਹੈ ਜਾਂ ਕੋਈ ਜਾਣਕਾਰੀ ਹੈ ਤਾਂ ਸਾਡੇ ਨਾਲ ਸਾਂਝੀ ਕਰੋ।